ਜੋ ਸਨ ਰਜਿਸਟਰਾਰ ਦੇਸ਼ਪਤ ਯੂਨੀਵਰਸਿਟੀ ਵੱਲੋਂ ਦਰਖਾਸਤ ਪ੍ਰਾਪਤ ਹੋਈ ਜੀ ਐਸਐਸਪੀ ਦਫਤਰ ਨੂੰ ਤੇ ਉਹ ਵੀ ਇਨਵੈਸਟੀਗੇਸ਼ਨ ਕੀਤੀ ਗਈ ਫਿਰ ਡੀਐਸਪੀ ਡੀ ਵੱਲੋਂ ਜੀ ਤੇ ਉਸ ਤੋਂ ਬਾਅਦ ਇਸ ਦਰਖਾਸਤ ਚ ਕੀ ਸੀ ਜੀ ਦੇਸ਼ਪਤ ਯੂਨੀਵਰਸਿਟੀ ਨੂੰ ਇੱਕ ਮੇਲ ਆਉਂਦੀ ਹੈ ਉਸ ਮੇਲ ਚ ਇੱਕ ਬੰਦਾ ਆਪਣੇ ਆਪ ਨੂੰ ਇੰਪਰਸੋਨੇਟ ਕਰਦਾ ਹੈ ਪੁਲਿਸ ਅਫੀਸਰ ਐਜ਼ ਅ ਸਾਈਬਰ ਪੁਲਿਸ ਅਫੀਸਰ ਉਹ ਆਪਣੇ ਆਪ ਨੂੰ ਇੰਪਰਸੋਨੇਟ ਕਰਦਾ ਹੈ ਤੇ ਉਹਦੇ ਚ ਕਲੇਮ ਕਰਦਾ ਹੈ ਕਿ ਤੁਹਾਡੀ ਆਈਪੀ ਤੋਂ ਬੇਸ਼ਕਤ ਯੂਨੀਵਰਸਿਟੀ ਦੀ ਆਈਪੀ ਤੋਂ ਕੋ ਸੈਕਸ਼ੂਅਲ ਕੰਟੈਂਟ ਤੇ ਚਾਈਲਡ ਲਿਟਰਡ ਕੰਟੈਂਟ ਉਹਦੇ ਫਲੈਸ਼ ਹੋ ਰਿਹਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਥੈਟਨ ਮਤਲਬ ਥੈਟਨ ਕਰਦਾ ਹੈ ਤੇ ਇਸ ਤਰ੍ਹਾਂ ਦਾ ਐਕਸਟਰੈਸ਼ਨ ਕਰਦਾ ਹੈ ਤੇ ਆ ਬੇਸਿਕ ਦਰਖਾਸਤ ਸੀ ਤੇ ਇਸ ਦਰਖਾਸਤ ਚ ਉਹ ਜੋ ਕੰਟੈਂਟ ਸੀ ਉਹਦੇ ਜੋ ਮੇਲ ਸੀ ਉਹਦੇ ਚ ਆਪਣਾ ਨੂੰ ਮਲਟੀਪਲ ਆਰਗੇਨਾਈਜੇਸ਼ਨਸ ਨਾਲ ਲਿੰਕ ਕਰਦਾ ਜਿਵੇਂ ਸੀਬੀਆਈ ਨਾਲ ਆਈਬੀ ਨਾਲ ਤੇ ਬੀਬੀਆਰ ਨਾਲ उस तो उस बाद तफ्तीश की थी गई तो तफतीश no. तो बादचा रिकमेंड होया जी एफ आई आर नंबर टू टू थाउजेंड ट्वेंटी फाइव सी सइबर पुलिस स्टेष फतेहगढ़ साहब रजिस्टर की थी गई जी तो एक्शन लगे सैक्शन लगे ने थ्री हंड्रड नाइनटीन सैक्शन टू थ्री हंड्रेड एटीन सब सैक्शन फोर थ्री हंड्रड थर्टी सिक्स सब सैक्शन टू थ्री हंड्रेड थर्टी सिक्स सब सैक्शन थ्री थ्री थर्टी थ्री हंड्रेड थर्टी एट ਤੇ 308 ਸਬਸੈਕਸ਼ਨ 2 ਤੇ 204 ਤੇ ਆਈਟੀ ਐਕਟ ਦਾ ਇਹਦੇ ਵਿੱਚ 66C ਤੇ 66D ਲੱਗਿਆ ਜੋ ਵਿੱਚ ਇੰਪਰਸੋਨੇਸ਼ਨ ਤੇ ਆਇਡੈਂਟੀਟੀ ਦਾ ਹੁੰਦਾ ਕਟਕੜ ਸਾਹਿਬ ਜੀ ਦੇ ਵਿੱਚ ਹਾਂਜੀ ਗ੍ਰਿਫਤਾਰੀ ਹੋਈ ਹੈ ਕੋਈ ਅਜੇ ਤੱਕ ਨਹੀਂ ਇਹਦੇ ਵਿੱਚ ਅਜਿਹਾ ਨਾਮਲੂਨ ਵਿਅਕਤੀਆਂ ਦੇ ਅਗੇਂਸਟ ਆ ਹੋਇਆ ਜਿੱਤੇ ਇਹ ਵੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਆਈਪੀਡੀਆ ਕੱਢੇਗੇ ਨੇ ਹਲਿਓ ਆਊਟਸਾਈਡ ਕੰਟਰੀs ਦੇ ਆ ਰਹੇ ਨੇ ਤੇ ਉਹ ਡੰਗਿਆਰ ਨਾਲ ਜਾ ਕੇ ਅਸੀਂ ਇਹਦਾ ਪਤਾ ਕਰ ਸਕਦੇ ਹਾਂ ਕਿ ਆ ਕੀ ਨੇ ਮੈਂ ਥੋੜਾ ਇਹਦੇ ਵਿੱਚ ਹੋਰ ਜੇ ਆਪਾਂ ਅਪੀਸ ਚ ਪਹਿਲਾਂ ਅਸੀਂ ਦੇਖੇ ਕਿ ਪਹਿਲਾਂ ਵੀ ਵੱਖ-ਵੱਖ ਜਗ੍ਹਾ ਇੰਡੀਆ ਦੇ ਹੋਰ ਜਗ੍ਹਾ 'ਚ ਵੀ ਹੋਰ ਆਰਗੇਨਾਈਜੇਸ਼ਨਸ ਨੂੰ ਵੀ ਇਸ ਤਰ੍ਹਾਂ ਦੀ ਸੇਮ ਆਈਡੈਂਟੀਟੀ ਦੀ ਇੰਪਰਸੋਨੇਸ਼ਨ ਦੀ ਮਿਲ ਗਈਆਂ ਹੋਈਆਂ ਨੇ ਕਿਸੇ ਨਾਮ ਤੋਂ ਤੇ ਸਰ ਕੋਈ ਵੱਡੇ ਅਧਿਕਾਰੀ ਦਾ ਨਾਮ ਵੀ ਆਉਂਦਾ ਜਿਵੇਂ ਕੋਈ ਆਪਣਾ ਕੋਈ ਫਤਿਹਗੁਰ ਸਾਹਿਬ ਦੇ ਕੋਈ ਉਹਦੇ ਨਾਮ ਤੇ ਵੀ ਧਮਕੀ ਦਿੱਤਾ ਜਾ ਰਿਹਾ ਸੀ ਨਹੀਂ ਨਹੀਂ ਇਹਦੇ 'ਚ ਜਨਰਲੀ ਦਿੱਲੀ ਦੀ ਏਜੰਸੀਜ਼ ਤੇ ਸੈਂਟਰਲ ਏਜੰਸੀਜ਼ ਦੇ ਨਾਮ ਤੋਂ ਆਪਣੇ ਆਪ ਨੂੰ ਕਲੇਮ ਕਰਦੇ ਨੇ ਕਿ ਅਸੀਂ ਸੈਂਟਰਲ ਸਾਈਬਰ ਸੈੱਲ ਦੇ ਥਰੂ ਆ ਉਹ ਉਹਨਾਂ ਦੇ ਅਫਸਰਾਂ ਤੇ ਅਸੀਂ ਆਈਡੈਂਟੀਫਾਈ ਕੀਤਾ ਸੋ ਇੱਕ ਵਾਰ ਮਿਲਿਆ ਤੇ ਦੁਆਰਾ ਦੁਆਰਾ ਨਹੀਂ ਇੱਕ ਵਾਰ ਮਿਲਿਆ ਦੁਆਰਾ ਕੁਝ ਪਰ ਕਿਥੇ ਦੁਆਰਾ ਉਸ ਤੇ ਉਸੇ ਮਿਲ ਨੂੰ ਅਸੀਂ ਡਿੰਗਾਈ ਚ ਉਹ ਕਰ ਰਹੇ ਹਾਂ ਜੀ ਗਰਤੀਸ਼ੁਰੀ ਫਰ ਇਨਵੈਸਟੀਗੇਸ਼ਨ ਕੀ ਕਹਿੰਦੀ ਆ ਹੁਣ ਇਸ ਵੇਲੇ ਕੀ ਸਟੇਟਸ ਹੈ ਹਲੇ ਇਹਦਾ ਅਸੀਂ ਬੇਸਿਕਲੀ ਆ ਟੈਕਨੀਕਲ ਇਨਵੈਸਟੀਗੇਸ਼ਨ ਹੈ ਜੀ ਪ੍ਰੋਪਰਲੀ ਤੇ ਇਹਦੇ ਚ ਆਈਪੀਡੀਆ ਰ ਐਨਾਲਿਸਿਸ ਦਿਖਾਇਆ ਜਾਊਗਾ ਤੇ ਹਲੇ ਆਪਾਂ ਲੈ ਲਿਆ ਉਹ ਆਈਪੀਡੀਆ ਉਹਦੇ ਚ ਜੋ ਲੋਕੇਸ਼ਨ ਸਾਰੇ ਨੇ ਆਈਪੀਆ ਰਹੇ ਨੇ ਉਹ ਆਈਵਰੀ ਕੋਸਟ ਕੰਟਰੀ ਚੋਂ ਬਾਹਰ ਦੀ ਆ ਰਹੀ ਹੈ ਸਹੀ ਹਾਂਜੀ ਹਾਂਜੀ ਲੋਕੇਸ਼ਨ ਕੋਸਟ ਦੇ ਹਾਂ ਜਿਹੜੀ ਕੋਸਟਲ ਕੰਟਰੀ ਉਹ ਮੈਂ ਦੱਸਿਆ ਤੁਹਾਨੂੰ ਉਧਰ ਅਫਰੀਕਨ ਉਧਰ ਦੋ ਤਿੰਨ ਜਗ੍ਹਾ ਦੀ ਆਪਣੇ ਕੋਲ ਆਈ ਹੈ ਲੋਕੇਸ਼ਨ ਤੇ ਹਲੇ ਕੋ ਉੱਢੀ ਆਈ ਚ ਜਾ ਕੇ ਸਾਨੂੰ ਪਤਾ ਲੱਗਣਾ ਹੈ ਅੱਗੇ ਇਹਦੇ ਵਿੱਚ ਕੀ ਨਿਕਲਦਾ ਹੈ ਠੀਕ ਠੀਕ ਹੈ